ਲਓ ਜੀ, ਰਾਮ ਰਾਮ, ਜੈ ਹਿੰਦ, ਜੈ ਭਾਰਤ। ਅਸੀਂ ਆਏ ਹਾਂ ਅੱਜ ਆਪਣੇ ਵੀਰ ਗੋਬਿੰਦ ਸ਼ਰਮਾ ਕੋਲ, ਤੇ ਜਿਹੜੇ ਕਰਦੇ ਨੇ ਕੋਲਡ ਸਟੋਰ ਜਿਹੜਾ ਹੁੰਦਾ, ਜਿੱਥੇ ਆਲੂ ਉਲੂ ਜਮ੍ਹਾਂ ਕਰਦੇ ਆ, ਤੇ ਇਹ ਉਹਨਾਂ ਦੀ ਮਸ਼ੀਨ ਹੈ, ਕੂਲਿੰਗ ਕਰਨ ਵਾਲੀ ਮਸ਼ੀਨ ਜੀ। ਦੇਖੋ ਮੋਟਰ ਕਿੰਨੇ ਜੀ?
ਸੱਤਰ ਦੀ।
ਸੱਤਰ, ਸੱਤਰ ਦੀ, ਵਾਹ, ਸੱਤਰ ਹਾਰਸ ਪਾਵਰ ਦੀ ਹੈ ਮੋਟਰ ਲੱਗੀ ਦੀ। ਤੇ ਇਹ ਹੈ ਜੀ ਇਹਦਾ ਪ੍ਰੋਜੈਕਟ ਜਿਹੜਾ ਅੰਦਰ ਕੂਲਿੰਗ ਕਰਦਾ ਆਲੂਆਂ ਨੂੰ ਸੇਫ ਰੱਖਣ ਲਈ ਇਹ ਸਾਰਾ ਪ੍ਰੋਜੈਕਟ ਲੱਗਾ ਜੀ। ਉਹ ਬੰਦ ਆ, ਬੰਦ ਆ।
ਮਸ਼ੀਨਾਂ ਦੋ ਹੁੰਦੀਆਂ ਨਾ।
ਅੱਛਾ, ਐਮਰਜੈਂਸੀ ਰੱਖੀ ਹੈ। ਇਹ ਹੈ ਜੀ। ਇਹ ਹੈ ਜੀ, ਇਹਨੂੰ ਕੰਪਰੈਸ਼ਰ ਕਹਿੰਦੇ, ਕੰਪਰੈਸ਼ਰ। ਲਓ ਜੀ, ਆਲੂ ਨੂੰ ਵੀ ਜਿੰਦਾ ਰੱਖਣ ਲਈ ਬੜਾ ਖਰਚਾ ਪੈਂਦਾ ਭਾਈ। ਕਹਿੰਦੇ ਦੋ ਦੋ ਲੱਖ ਬਿੱਲ ਆਉਂਦਾ, ਦੋ ਦੋ ਲੱਖ ਬਿੱਲ ਮਹੀਨੇ ਦਾ। ਤੇ ਇਹ ਦੇਖ ਲਓ, ਆਹ ਲੱਗੇ ਨੇ ਜੋ ਵੀ ਇਹਨਾਂ ਦੇ ਲਾਈਟ ਦਾ ਪ੍ਰਬੰਧ ਕੀਤੇ ਦਾ, ਚੈਨਲ ਲੱਗੇ ਆ। ਸੋ ਇਹ ਸਾਡੇ ਭਾਜੀ ਇੱਥੇ ਆਪਰੇਟਰ ਹੈ ਨਾ ਜੀ, ਸੋ ਸਾਨੂੰ ਥੋੜ੍ਹੀ ਜਾਣਕਾਰੀ ਦਿੱਤੀ ਹੈ, ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ।
ਅੱਗੇ ਦੇਖਣਾ ਆਲੂ ਵਾਲਾ ਸਿਸਟਮ,
ਉਹ ਵੀ ਦਿਖਾ ਦਿਓ। ਤੇ ਇਹ ਆ ਜੀ ਬਿਲਡਿੰਗ, ਇਹ ਪੰਜ ਮੰਜ਼ਲਾਂ ਦਾ ਇਹ ਬਣਿਆ ਹੋਇਆ ਪ੍ਰੋਜੈਕਟ ਹੈ। ਆ ਜਾਓ ਦੇਖੀਏ।
ਚਲੋ ਜੀ ਚਲੋ, ਇਹ ਲਾਕ ਕਰਤੀ ਆ।
ਆਪਣੇ ਹੀ ਬੰਦੇ ਇੱਥੇ ਸਭ। ਤੇ ਆਓ ਚੱਲਦੇ ਆ ਜੀ ਅੰਦਰ, ਦਿਖਾਉਂਦੇ ਆ ਜੀ ਕੋਲਡ ਸਟੋਰ। ਲਓ ਜੀ, ਕੰਮ ਹੋ ਰਿਹਾ ਜੀ ਆਲੂ ਦਾ। ਦੇਖ ਲਓ ਜੀ ਆਲੂ ਦੀ ਕਿੱਦਾਂ ਸੰਭਾਲ ਹੁੰਦੀ ਆ।
ਉਹ ਤੂੰ ਖਿਲਾਰ ਦੀ
ਆਹ ਲੱਗੇ ਭਾਈ ਸਾਰੇ ਕੰਮ ਕਰਨ ਆਪਣਾ ਆਪਣਾ।
ਥੋੜੀ ਗੱਡੀ ਲੱਗੀ ਤਾਂ ਮੋੜ ਗੱਡੀ ਆਈ ਹੈ ਲੋਡ ਹੋਣ।
ਮਤਲਬ ਕਿੰਨੀ ਲੇਬਰ ਪੈਂਦੀ ਆ ਇਸ ਆਲੂ ਨੂੰ ਸਾਂਭਣ ਲਈ, ਬੜੀ ਮਿਹਨਤ ਆ ਭਾਈ।
ਹਾਂਜੀ,
ਦੇਖੋ ਜੀ ਲੇਬਰ, ਇਹ ਸਾਰਾ ਬੀਜ ਹੈ ਜੀ ਕਿਸਾਨਾਂ ਦਾ, ਜਾਂ ਜਿਹੜੀਆਂ ਵੀ ਫਰਮਾਂ ਆਪਣਾ ਆਪਣਾ ਮਾਲ ਇੱਥੇ ਸਟੋਰ ਕਰਾਉਂਦੀਆਂ ਰੈਂਟ 'ਤੇ। ਤੇ ਆਹ ਚੱਲਦੇ ਆ ਜੀ, ਆਇਆ ਜੀ ਕੋਲਡ ਸਟੋਰ। ਬੱਲੇ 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 ਬੱਲੇ, ਅੰਦਰ ਤੇ ਇਹ ਕੀ ਹੈ, ਫਰਿੱਜ ਹੈ?
ਫਰਿੱਜ ਹੀ ਸਮਝ ਲੈ।
ਆਹ ਜੀ ਲੱਗਾ ਜੀ ਅੰਦਰ ਆਲੂ। ਤੇ ਇਹ ਨਿਰੀ ਕੂਲ ਭਾਜੀ, ਇਹ ਲੈਂਟਰ ਨਹੀਂ ਹੈ, ਕੁਝ ਹੋਰ ਹੀ ਸਿਸਟਮ ਹੈ।
ਹੂੰ, ਲੱਕੜ ਦੀ ਹੈ।
ਅੱਛਾ, ਇਹ ਲੱਕੜ ਦਾ ਹੀ ਸਾਰਾ, ਇਹ ਜਿਹੜੇ ਚਾਰ ਪੰਜ ਮੰਜ਼ਲੀ ਬਣਿਆ। ਤੇ ਆਹ ਭਾਜੀ ਇਹ ਥੱਲੇ ਵੀ ਗਿਆ ਸਟੋਰ ਨੂੰ।
ਇਹ ਥੱਲੇ ਚੱਲ ਗਿਆ, ਥੱਲੇ ਵਾਲਾ ਸਟੋਰ ਹੈ।
ਇਹ ਲੱਗਾ ਇੱਥੇ ਟੈਂਪਰੇਚਰ ਵੀ ਲੱਗਾ ਹੁੰਦਾ ਹੈ।
ਤੇ ਇਸ ਟਾਈਮ ਕਿੰਨਾ ਟੈਂਪਰੇਚਰ ਮੀਟਰ ਵੀ ਲਾਇਆ ਨਾ ਵੀ ਇਹਦਾ ਕੰਟਰੋਲ ਕਰ ਛੱਤੀ ਡਿਗਰੀ ਮਾਈਨਸ ਆ ਕਿ ਉਹ, ਅ,
ਹੈ ਇਸ ਲਈ। ਛੱਤੀ ਆਮ ਮਾਈਨਸ ਤੇ ਜ਼ੀਰੋ ਤੋਂ ਬਾਅਦ ਹੁੰਦਾ।
ਹਾਂਜੀ ਹਾਂਜੀ।
ਇਹ ਅਸੀਂ ਜਿੱਦਾਂ ਨਾ ਬੱਤੀ ਕੁ ਰੱਖਣਾ ਹੁੰਦਾ ਹੈ।
ਤੇ ਭਾਜੀ ਛੱਤੀ ਦੇ ਤੇ ਠੰਡ ਲ- ਇਹ ਇੰਨਾ ਨਹੀਂ, ਇਹ ਮੈਂ ਉਹ ਤਾਂ ਗਰਮੀ ਲੱਗਦੀ ਛੱਤੀ ਥੋੜੀ ਥੋੜੀ ਤੇ ਇਹ ਤੇ ਠੰਡ ਲੱਗਣ ਦੀ ਹੈ।
ਹਾਂ।
ਪਤਾ ਨਹੀਂ ਇਹਦਾ, ਚਲੋ।
ਇਹ ਬੱਤੀ ਤੱਕ ਨਾ ਆਲੂ ਸਹੀ ਰਹਿੰਦਾ ਅੰਦਰ। ਉੱਪਰ ਤਾਂ ਨਹੀਂ ਜਾਣਾ।
ਉੱਪਰ ਵੀ ਇਹੀ ਚੀਜ਼ ਹੈ, ਚਲੋ ਉੱਪਰ ਵੀ ਦਿਖਾ ਲੈ ਦੇਖ ਲੈਂਦੇ ਜੇ ਆਏ ਦੇ ਹੀ ਆ। ਤੇ ਇਹ ਜੀ ਇੱਕ ਥੱਲੇ ਮੰਜ਼ਲ, ਇੱਕ ਇਹ ਮੰਜ਼ਲ ਹੋ ਗਈ ਹੈ ਜੀ। ਹੁਣ ਚੱਲਦੇ ਆ ਜੀ ਉੱਪਰ, ਤੇ ਉੱਪਰ ਵੀ ਦੇਖ ਲੈਂਦੇ ਆ ਤੇ ਜਿੱਥੇ ਅਸੀਂ ਦੇਖਾਂਗੇ ਤੇ ਤੁਸੀਂ ਵੀ ਬਾਈ ਜੀ ਦੇਖੋ ਕੋਲਡ ਸਟੋਰ ਆਲੂ ਨੂੰ ਕਿੱਦਾਂ ਸੇਫ ਰੱਖਿਆ ਜਾਂਦਾ। ਤੇ ਇਹ ਜੀ ਆ ਗਈ ਤੀਜੀ ਮੰਜ਼ਲ ਭਾਈ, ਉਹ ਪਾ ਕੇ ਬੱਲਾ ਜੀ, ਬੜਾ ਤਗੜੀ ਇੰਜੀਨੀਅਰਿੰਗ ਹੋਈ ਦੀ ਹੈ।
ਇੱਥੋਂ ਤੱਕ ਇਹ ਭਰੇ ਦਾ ਪੂਰਾ ਇੱਥੇ ਇੱਥੇ ਇੱਕ ਉੱਪਰ ਵੀ ਆਈ ਦੇ ਉੱਪਰੋਂ ਲੱਗੇ ਦੇ ਨੇ ਜਾਲ ਜਿਹਾ।
ਹੈਂ, ਉੱਪਰ ਵੀ ਆ। ਇਹ ਇਹ ਹੁਣ ਚੌਥੇ ਤੇ ਅਸੀਂ ਨੇ।
ਹਾਂ।
ਹੁਣ ਇਹ ਲਾਸਟ ਪੰਜਵਾਂ।
ਹਾਂ।
ਉਹ ਭਰਾਵਾ ਠੰਡ ਠੰਡ ਲੱਗਣ ਲੱਗ ਪਈ ਹੈ।
ਇਹ ਠੰਡ ਹੈ ਮੇਰੇ ਹਿਸਾਬ ਨਾਲ।
ਉੱਪਰੋਂ ਸ਼ੁਰੂ ਹੁੰਦਾ ਹੋਣਾ ਨਾ ਕੂਲਿੰਗ ਵਾਲਾ ਸਿਸਟਮ।
ਆਹ ਬਰਫ ਆਉਣ ਡਈ ਹੈ।
ਭਾਈ ਉਹ ਟੈਂਪਰੇਚਰ ਦਾ ਕੁਝ ਪਤਾ ਨਹੀਂ ਲੱਗ, ਕੋਈ ਹੋਰ ਹਿਸਾਬ ਦਾ ਹੋਣਾ, ਨਹੀਂ ਤਾਂ ਪੈਂਤੀ ਡਿਗਰੀ ਤੇ ਇੰਨੀ ਠੰਡ ਥੋੜੀ ਲੱਗਦੀ ਜਿੰਨੀ ਲੱਗਦੀ ਹੈ।
ਹੂੰ।
ਇਹ ਕੋਈ ਜਾਂ ਇਹਦਾ ਕੋਈ ਹੋਰ
ਇਹਦਾ ਹੋਰ ਹੋਣਾ ਸਿਸਟਮ ਆ। ਮੈਂ ਹੁਣ ਜਦੋਂ ਤੈਨੂੰ ਫੋਨ ਕੀਤਾ ਨਾ, ਉਹਲੇ ਮੈਂ ਚਲਾਈ ਸੀ ਮਸ਼ੀਨ।
ਇਹ ਤਾਂ ਬਰਫ਼ ਜੰਮ ਪਈ ਆ।
ਬਰਫ ਲੱਗ ਪਈ ਆਣ।
ਤੇ ਇਹ ਹੈ ਜੀ ਕੋਲਡ ਸਟੋਰ, ਜਿੱਥੇ ਆਲੂ ਜਮ੍ਹਾਂ ਕੀਤੇ ਜਾਂਦੇ ਆ ਤੇ ਬਹੁਤ ਹੀ ਠੰਡਾ ਜੀ, ਇਹ ਤੇ ਬਰਫ਼ ਜੰਮ ਜਾਂਦੀ ਬੰਦੇ ਦੀ। ਸੋ ਬਹੁਤ ਬਹੁਤ ਮਿਹਰਬਾਨੀ ਭਾਈ ਤੁਹਾਡੀ, ਤੁਸੀਂ ਸਾਨੂੰ ਸਟੋਰ ਦਿਖਾਇਆ ਤੇ ਮੌਕਾ ਮਿਲਿਆ ਦੇਖਣ ਦਾ, ਤੇ ਅਸੀਂ ਹੋਰਾਂ ਨਾਲ ਵੀ ਸ਼ੇਅਰ ਕਰਾਂਗੇ ਜੀ। ਰਾਮ ਰਾਮ, ਜੈ ਹਿੰਦ, ਜੈ ਭਾਰਤ, ਸਤਿ ਸ੍ਰੀ ਅਕਾਲ ਜੀ।